ਚਾਹ ਛਕ ਲਈ ਆਪਾਂ ਸਰਪੰਚ ਸਾਹਿਬ ਕੋਲੋਂ, ਸਨੈਪਚੈਟ ਤੇ ਤੁਸੀਂ ਸਟੋਰੀ ਵੇਖ ਲਈ ਹੋਣੀ ਆ।
ਹੂੰ ਪਾਤੀ ਸੀ।
ਪਾਤੀ ਨਾਲ ਦੀ ਨਾਲ ਹੀ। ਚੱਲੇ ਆਪਾਂ ਤਰਨਤਾਰਨ ਸਾਹਿਬ ਤੇ ਮੈਂ ਅੱਗੇ ਵੀ ਬੜੀਆਂ ਵੀਡੀਓ 'ਚ ਜ਼ਿਕਰ ਕਰਦਾ ਨਾ ਵੀ ਇੱਥੋਂ ਸਿੱਧੇ ਲੰਘ ਜਾਈਏ, ਇਹ ਕਦੇ ਹੋ ਨਹੀਂ ਸਕਦਾ। ਚਾਹ ਸਰਪੰਚ ਸਾਹਿਬ ਦੀ ਬਹੁਤ ਫੇਮਸ ਆ, ਤੁਸੀਂ ਵੀ ਆਓ ਟਰੈਕਟਰ ਖਰੀਦੋ ਆਓ, ਤੇ ਨਾਲੇ ਟਰੈਕਟਰ ਖਰੀਦ ਕੇ ਲੈ ਕੇ ਜਾਓ ਤੇ ਨਾਲੇ ਚਾਹ ਪਿਲਾਓ ਪੀਓ ਹਨਾ।
ਗੁਰੂ ਆਵੇ ਚਾਹ ਫੇਮਸ ਆ। ਠੀਕ ਆ।
ਹੋਰ ਸਰਪੰਚ ਸਾਹਿਬ ਠੀਕ ਠਾਕ ਹੋ?
ਚਾਹ ਭਰਾਵਾ ਵਧੀਆ, ਚਾਹ ਦੁੱਧ ਘਰੋਂ ਲਿਆਈਦਾ ਤਾਂ ਲੱਗਦੀ ਸਵਾਦ।
ਜਾਂ ਤਾਂ ਹੀ ਇਹੋ ਜਿਹੀ ਗੱਲ ਹੋਣੀ ਹੈ।
ਹਾਂ ਹਾਂ ਠੀਕ ਆ, ਉਹ ਤਾਂ ਸਵਾਦ ਲੱਗਦੀ ਉਹ।
ਸਰਪੰਚ ਸਾਹਿਬ ਇੱਕ ਨਾ ਗੱਲ ਦਿਮਾਗ 'ਚ ਆਈ, ਵੈਸੇ ਅੱਜ ਆਪਾਂ ਸੋਚਿਆ ਤਾਂ ਕੁਛ ਨਹੀਂਗਾ, ਐਵੇਂ ਬਹਿ ਗਏ ਆ ਤੇ ਚਲੋ ਦੋ ਗੱਲਾਂ ਕੰਮ ਦੀਆਂ ਵੀ ਜੇ ਕਰ ਲਈਏ ਤੇ ਜਿਹੜਾ ਆਪਣੇ ਏਰੀਏ 'ਚ ਅੱਗ ਲੱਗਦੀ ਲੱਗੀ ਹੈ ਦੋ ਤਿੰਨ ਹੀ ਥਾਈਂ, ਕਿੰਨਾ ਲਾਂਗਾ ਉਹ ਮੱਚ ਗਿਆ ਹਨਾ, ਉਹ ਕੀ ਹਿਸਾਬ ਕਿਤਾਬ ਬਣਿਆ, ਪਤਾ ਲੱਗਾ ਉਹਦਾ ਕਾਰਨ ਦਾ ਕੀ ਸੀ?
ਹੂੰ ਠੀਕ ਆ। ਹੂੰ ਹਾਂ ਹਾਂ ਹਾਂ। ਪਹਿਲਾਂ ਤੇ ਆ ਆਪਣੇ ਆ ਨਾਲ ਹੀ ਆਵੇ ਮੱਲੋ ਕੇ ਹਾਜੀ ਵਾਲੀ ਬਸਤੀ ਮਲਸੀਆਂ, ਇਹ ਪਿੰਡਾਂ ਤਿੰਨਾਂ ਚੋਂ ਦਾ ਇੱਥੇ ਏਰੀਆ ਸੜ ਗਿਆ।
ਅੱਛਾ।
ਕਿਤੇ ਕੋਈ ਰੋਡ ਬਣਦੀ ਸੀ ਤੇ ਉੱਥੇ ਨਾ ਉਹ ਇਹ ਮਨਸੀਆਂ ਵਾਲੇ ਦੱਸਦੇ ਵੀ ਉਹਨਾਂ ਨੇ ਕਿਤੇ ਜਾਂ ਤਾਂ ਚਾਹ ਚੂ ਬਣਾਈ ਆ, ਉੱਥੋਂ ਅੱਗ ਚੱਲੀ ਤੇ ਹਾਂ ਹਾਂ ਆਪਣੇ ਆਪ ਦੇ ਰਿਸ਼ਤੇਦਾਰਾਂ ਦੀ ਕਣਕ ਸੜ ਗਈ।
ਹੂੰ ਹੂੰ ਅੱਛਾ, ਕਿਸੇ ਨੇ ਚਾਹ ਰੋਡ ਤੇ ਬਣਾਈ ਹੋਣੀ।
ਦੂ ਜਿਹੜਾ ਐਸ ਪੀ ਅਗਰਬਾਜ, ਪੱਚੀ ਕਿੱਲੇ ਉਹਨਾਂ ਦੇ ਸੜ ਗਏ।
ਹਾਂ।
ਦੂਜਿਆਂ ਘਰਾਂ ਦੀ ਤੇ ਸਾਰੀ ਵੱਢੀ ਗਈ, ਇਹਨਾਂ ਦੇ ਵੀ ਵੱਢੀ ਗਈ ਦੂਜੇ ਪਾਸੇ ਉੱਧਰ ਰਹਿੰਦੀ ਸੀ। ਤੇ ਘੱਟੋ ਘੱਟ ਦੋ ਤੋਂ ਢਾਈ ਸੌ ਕਿੱਲਾ ਇੱਥੇ ਸੜ ਗਿਆ ਯਾਰ।
ਓਏ ਹੋਏ ਹੋਏ ਹੋਏ, ਮੈਂ ਵੀਡੀਓ ਪਾਈ ਵੀ ਸੀ ਇੰਸਟਾ ਤੇ।
ਤੇ ਕੱਲ੍ਹ ਆਪਣੇ ਕੱਲ੍ਹ ਸਾਧੂ ਵਾਲੇ ਅੱਗ ਲੱਗੀ, ਉੱਥੋਂ ਜਿਉਂ ਚੱਲੀ ਤੇ ਪੰਜ ਚਾਰ ਪੰਜ ਪਿੰਡ ਕੱਸੋਆਣੇ ਤੱਕ ਅੱਗ ਇੱਥੇ ਪਹੁੰਚ ਗਈ।
ਹੂੰ।
ਦੋ ਮੁੰਡੇ ਜਿਹੜੇ, ਇੱਕ ਤਾਂ ਇਹਦੀ ਡੈਥ ਹੋ ਗਈ ਆ, ਇੱਕ ਜੇਰੇ ਇਲਾਜ ਆ, ਪਰ ਉਹਦੀ ਹਾਲਤ ਬਹੁਤ ਖਰਾਬ ਆ।
ਓਏ ਹੋਏ ਹੋਏ, ਉਹ ਅੱਗ ਚ ਆ ਗਏ
ਹੋਰ ਹੋਰ ਵਿੱਚ ਸੰਦ ਪੈੜਾ ਵੀ ਸੜ ਗਿਆ, ਟਰੈਕਟਰ ਟਰਾਲੀਆਂ ਵੀ।
ਯਾਰ। ਇਹ ਕਣਕ ਨੀਰੀ ਪੈਟਰੋਲ ਹੀ ਆ।
ਬਹੁਤ ਪੈਟਰੋਲ ਆ ਕਣਕ।
ਨਹੀਂ।
ਇੱਕ ਤੇ ਕੁਦਰਤ ਦੀ ਮਾਰ ਆ, ਇੱਕ ਨਾ ਇੱਕ ਬੇਨਤੀ ਕਰੂੰ, ਗੁੱਸਾ ਨਾ ਕਰੇ ਵੀਰ ਕੋਈ,
ਹੂੰ। ਹਾਂ ਹਾਂ, ਕੋਈ ਨਹੀਂ, ਬੋਲੋ ਤੁਸੀਂ।
ਤੇ ਆਪਾਂ ਵੀ ਵਿੱਚ ਹੀ ਆ।
ਹਾਂ।
ਇੱਕ ਨਾ ਸਮਾਂ ਚਾਹੀਦਾ, ਜਿਵੇਂ ਕਣਕ ਸਟਾਰਟ ਹੋ ਗਈ ਨਾ ਵੱਢਣੀ,
ਹੂੰ
ਦਸ ਦਿਨ ਘੱਟੋ ਘੱਟ, ਅੱਠ ਤੋਂ ਦਸ ਦਿਨ ਕਿਸੇ ਨੂੰ ਤੂੜੀ ਨਹੀਂ ਕਰਨੀ ਚਾਹੀਦੀ, ਕਿਉਂਕਿ ਬਣਾਉਣੀ ਚਾਹੀਦੀ।
ਹੂੰ
ਜਦੋਂ ਅਜੇ ਕਣਕ ਵਾਲੀ ਕੰਬਾਈਨ ਜਾਂਦੀ ਨਹੀਂ, ਕਈ ਤਾਂ ਮੇਰੇ ਭਰਾ ਐਡੇ ਕਾਹਲੇ ਪੈ ਜਾਂਦੇ, ਉਹ ਆਂਦੇ ਨਾ ਅਸੀਂ ਪਹਿਲਾਂ ਹੀ ਖੱਟ ਵੀ ਦਵਾ ਦਵ ਸਾਂਭ ਦਈਏ ਸਾਰਾ ਕੁਝ।
ਮਗਰ ਹੀ ਮਗਰ, ਹਾਂ। ਹੂੰ ਹੂੰ ਐਂ ਹੀ ਹੁੰਦਾ।
ਪੰਜ ਸੱਤ ਦਿਨ ਲਾਂਗੇ ਨੂੰ ਨਾ ਸੁੱਕਣ ਦੇਵੇ, ਬਾਹਲੇ ਥਾਈਂ ਤੂੜੀ ਵਾਲੇ ਰੀਪਰ ਤੋਂ ਅੱਗ ਲੱਗਦੀ
ਹੂੰ। ਉਹ ਤੋਂ ਵੀ ਲੱਗ ਜਾਂਦੀ ਹੈ।
ਯਾਰ। ਤੂੜੀ ਵਾਲੇ ਰੀਪਰ ਤੋਂ ਲੱਗ ਜਾਂਦੀ ਹੈ, ਕਿਉਂ ਨਹੀਂ ਲੱਗਦੀ? ਕਿ ਕਈ ਬੈਰਿੰਗ ਹੀ ਸੁੱਕਾ ਚੱਲਦਾ, ਜੇ ਚੰਗਿਆੜਾ ਨਿਕਲ ਆਇਆ ਬਰੂਦ ਆ। ਤੇ ਆ ਜਿਹੜੇ ਪਿਛਲੇ ਦੋ ਦਿਨ ਇੰਨੀ ਹਨੇਰੀ ਸੀ ਵੀ ਇਹ ਅੱਗ ਫਾਇਰ ਬ੍ਰਿਗੇਡਾਂ ਕੁਛ ਨਹੀਂ ਸੀ ਰੋਕਦਾ।
ਹੂੰ। ਉਹਨਾਂ ਦਾ ਵੱਸ ਦੀ ਗੱਲ ਹੀ ਨਹੀਂ।
ਜਦੋਂ ਅੱਗੇ ਏਰੀਆ ਰੋਡ ਆਉਂਦਾ ਸੀ ਜਾਂ ਕੁਛ ਆਉਂਦਾ ਸੀਗਾ, ਮਤਲਬ ਹਰੀ ਚੀਜ਼ ਆਉਂਦੀ, ਉੱਥੇ ਰੁਕਦੀ ਸੀ ਆ ਕੇ।
ਫਿਰ ਭਾਵੇਂ ਹਾਂ।
ਤੇ ਇਹ ਜ਼ਰੂਰੀ ਚਾਹੀਦਾ ਵੀ ਜਿਹੜਾ ਵੀਰ ਗੁੱਸਾ ਵੀ ਨਾ ਕਰਨ, ਕਈ ਪਾਉ ਕਾਲੇ ਬਹੁਤ ਹੁੰਦੇ ਆ ਮੇਰੇ ਵਰਗੇ, ਤੇ ਮੈਂ ਕਹਿੰਦਾ ਵੀ ਇਹ ਬੇਨਤੀ ਆ ਉਹਨਾਂ ਦੇ ਚਰਨਾਂ 'ਚ, ਘੱਟੋ ਘੱਟ ਇੱਕ ਹਫ਼ਤਾ ਤੂੜੀ ਨਾ ਬਣਾਇਆ ਕਰਨ।
ਹੂੰ। ਕਿੱਡੀ ਕੁ ਗੱਲ ਹੈ ਯਾਰ, ਜਿੱਥੇ ਆਪਾਂ ਜਮਾਂ ਹੀ ਰੁਕ ਜਾਂਦੇ ਆ।
ਹਾਂ, ਨਾਲੇ ਨਾਲੇ ਵੇਖੋ ਹੁਣ ਆਪਣੇ ਕੋਲ ਟਰੈਕਟਰ ਜਾਂਦੇ ਆ ਨਾ, ਉਹ ਆਖਣਗੇ ਜੀ ਪਹਿਲਾਂ ਇੰਨਾ ਖਾਂਦਾ, ਮਗਰੋਂ ਤਾਂ ਇੰਨਾ ਹੀ ਖਾਂਦਾ।
ਹੂੰ
ਇੱਕ ਤੇ ਤੁਹਾਡਾ ਡੀਜ਼ਲ ਬਚਣਾ ਯਾਰ, ਇੱਕ ਜਦੋਂ ਮਸ਼ੀਨਰੀ ਦਾ ਜਦੋਂ ਗਿੱਲੇ ਲਾਂਗੇ ਤੇ ਚੱਲਦੀ ਆ ਨਾ, ਉਦੋਂ ਫਿਰ ਜ਼ਿਆਦੀ ਅੱਗ ਨਿਕਲਦੀ ਮਸ਼ੀਨਰੀ ਚੋਂ, ਬੈਲਟਾਂ ਦਾ ਜ਼ੋਰ ਲੱਗਿਆ, ਜੇ ਚੰਗਿਆੜਾ ਨਿਕਲ ਗਿਆ ਅੱਗ ਲੱਗ ਗਈ।
ਹੂੰ। ਡਬਲ ਜ਼ੋਰ। ਹੂੰ।
ਤੇ ਜਦੋਂ ਉਹ ਲਾਂਗਾ ਸੁੱਕਿਆ ਉਦੋਂ ਮਤਲਬ ਹੀ ਨਹੀਂ ਹੈਗਾ ਅੱਧੋ।
ਉਦੋਂ ਆਰਾਮ ਨਾਲ ਚਲੋ।
ਹਾਂ, ਆਰਾਮ ਨਾਲ ਚੱਲੋ। ਨਾਲੇ ਫਿਰ ਜੇ ਕੁਦਰਤੀ ਹੋ ਵੀ ਜਾਊ ਨਾ ਤੇ ਕਿਸੇ ਦੀ ਕਣਕ ਤੇ ਖੜੀ ਰਹਿੰਦੀ ਨਹੀਂ, ਇੱਕ ਹਫ਼ਤਾ ਲੱਗਦਾ ਹੁਣ ਪੂਰਾ, ਇੱਕ ਹਫ਼ਤੇ ਸਾਰੀ ਕਣਕ ਸਮਝ ਜਾਂਦੀ।
ਹੂੰ। ਸਭ ਸਭ ਇੱਕ ਹਫ਼ਤੇ 'ਚ, ਹਾਂ।
ਤੇ ਚਲੋ ਨਾੜ ਨੂੜ ਦਾ ਇੱਕ ਦੂਜੇ ਤੋਂ ਸਰ ਸੁਰ ਜਾਂਦਾ। ਤੇ ਮੈਂ ਤਾਂ ਭਾਈ ਅਸੀਂ ਇੱਕ ਤੇ ਪਹਿਲਾਂ ਸਾਰੇ ਇਹ ਨਗਰ ਵਾਸੀ ਜਿੰਨੇ ਵੀ ਪਿੰਡਾਂ ਵਾਲੇ ਵੀਰ ਹੈਗੇ, ਆਪਣੇ ਰਿਸ਼ਤੇਦਾਰ ਆ, ਭੈਣ ਭਰਾ ਆ, ਤੇ ਬਹੁਤ ਮਾੜੀ ਘਟਨਾ ਘਟੀ ਜਿਨ੍ਹਾਂ ਦਾ ਅਨਾਜ ਸੜ ਗਿਆ, ਕਿਉਂਕਿ ਸਾਲ ਬਾਅਦ ਕਣਕ ਆਉਣੀ ਹੁੰਦੀ ਆ, ਉਹੀ ਖਾਣੀ, ਉਹੀ ਵੇਚਣੀ, ਉਹੀ ਕਰਨੀ, ਤੇ ਬੜਾ ਦੁੱਖ ਹੁੰਦਾ ਇਸ ਗੱਲ ਦਾ, ਬਹੁਤ ਦੁੱਖ ਹੁੰਦਾ।
ਕਣਕ ਦਾ, ਹਾਂ। ਹੂੰ ਹੂੰ। ਸਹੀ ਗੱਲ ਆ, ਹਾਂ। ਹੂੰ ਹੂੰ। ਇੱਕ ਚੀਜ਼ ਹੋਰ, ਇੱਕ ਚੀਜ਼ ਹੋਰ। ਹੂੰ
ਤੇ ਦੂਜੀ ਬੇਨਤੀ ਵੀ ਆ ਵੀ ਯਾਰ ਚਾਰ ਕੁ ਦਿਨ ਆਪਾਂ ਲੇਟ ਹੋ ਲਿਆ ਕਰੀਏ। ਸਾਰੇ ਥਾਈਂ ਨਹੀਂ ਇਹ ਲੱਗੀ ਹੋਈ, ਕਈ ਥਾਈਂ ਵੱਡੀਆਂ ਕੰਬਾਈਨਾਂ ਤੋਂ ਵੀ ਲੱਗੀ ਆ।
ਹੂੰ ਹੂੰ।
ਤੇ ਇੱਕ ਕੰਬਾਈਨਾਂ ਵਾਲਿਆਂ ਨੂੰ ਨਾ ਚਾਹੀਦਾ ਜ਼ਰੂਰ ਵੱਡਾ ਕੋਈ ਪਾਣੀ ਦਾ ਟੈਂਕੀ ਦਾ ਦੋ ਸੌ ਲੀਟਰ ਦਾ ਉੱਤੇ ਇੰਤਜ਼ਾਮ ਕੀਤਾ ਹੋਵੇ ਤੇ ਪਾਈਪ ਹੋਵੇ, ਜੇ ਜਦੋਂ ਅੱਗ ਕਿਤੇ ਚੰਗਿਆੜਾ ਨਿਕਲਦਾ ਨਾ ਨਾਲ ਦੀ ਨਾਲ।
ਹਾਂ, ਨਾਲ ਦੀ ਨਾਲ ਹੀ।
ਮੈਂ ਆਪਣੇ ਕੋਲੇ ਕੰਬਾਈਨ ਸੀ, ਮੈਨੂੰ ਯਾਦ ਆ, ਇੱਥੇ ਮਨਸੀਆਂ ਚੱਲਦੀ ਸੀ ਕੰਬਾਈਨ, ਤਾਰਾਂ ਨਾਲ ਵੱਜਿਆ ਅੱਗੋਂ ਉਹ ਜਿਹੜੀ ਛਤਰੀ, ਚੰਗਿਆੜੇ ਨਿਕਲੇ ਤੇ ਜਿਹੜਾ ਫੀਡਰ ਤੇ ਫੂਸ ਨਹੀਂ ਪਿਆ ਹੁੰਦਾ ਉਹਦੇ ਤੇ ਜਦੋਂ ਚੰਗਿਆੜਾ, ਫੋਰਮੈਨ ਐਡਾ ਸਿਆਣਾ ਸੀ, ਉਹ ਵੀਹ ਲੀਟਰ ਦਾ ਵਾਟਰ ਕੂਲਰ ਸੀ, ਉਹ ਉੱਤੇ ਸੁੱਟ ਕੇ ਵਾਟਰ ਕੂਲਰ ਆਪ ਉੱਤੇ ਹੀ ਪੈ ਗਿਆ।
ਹੂੰ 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 ਹੂੰ
ਨਹੀਂ ਤੇ ਇੱਥੇ ਏਰੀਆ ਉਦੋਂ ਪਤਾ ਹੀ ਨਹੀਂ ਹਜ਼ਾਰਾਂ ਕਿੱਲੇ ਸੜਦਾ।
ਹੂੰ।
ਮਤਲਬ ਪਾਣੀ ਉਦੋਂ ਵੀ ਮੈਂ ਤਾਂ ਕਹਿੰਦਾ ਵੱਡੀਆਂ ਟੈਂਕੀਆਂ ਲਾਈਆਂ ਜਾਣ, ਕੁਛ ਨਾ ਕੁਛ ਬਰੂਦ ਆਏ।
ਮੈਂ ਸਮਝ ਗਿਆ ਤੁਹਾਡੀ ਗੱਲ। ਚਲੋ ਉਹ ਤਾਂ ਬੇਨਤੀ ਆ। ਮੈਂ ਨਾ ਨਾ ਮੈਂ ਕੱਲ ਵੀਡੀਓ ਪਾਈ ਸੀ ਆਪਦੇ ਵਾਲੇ ਪੇਜ ਤੇ, ਆਪ ਹੀ ਘਰੇ ਬੈਠੇ ਬੈਠੇ ਨੇ, ਵੀ ਜਿਹੜਾ ਸਰਪੰਚ ਸਾਹਿਬ ਆਪਣੇ ਉਦੋਂ ਆਪਣੇ ਮੁਲਾਜ਼ਮ ਆ ਜਾਂਦੇ ਝੋਨੇ ਮੌਕੇ, ਹੁਣ ਸਰਕਾਰ ਤੱਕ ਇਹ ਧੂੰਆਂ ਨਹੀਂ ਪਹੁੰਚਦਾ ਪਿਆ,
ਅੱਛਾ, ਨਹੀਂ ਉਦੋਂ ਤਾਂ ਸੈਟੇਲਾਈਟ ਬੜਾ ਕੰਮ ਕਰਦਾ, ਉਦੋਂ ਤਾਂ ਆਪਣੀ ਆਪਣੀਆਂ ਜਮਾਬੰਦੀਆਂ ਤੇ ਲਾਲ ਲਕੀਰ ਉੱਥੋਂ ਬੈਠਾ ਹੀ ਵੱਜਦੀ ਆ।
ਤੇ ਹੁਣ ਸੈਟੇਲਾਈਟ ਨੂੰ ਕੀ ਹੋਇਆ? ਫਿਰ ਉਹੀ ਗੱਲ ਹੈ। ਹਾਂ, ਤੇ ਫਿਰ ਹੁਣ
ਹੁਣ ਹੁਣ ਯਾਰ ਕਮਾਲ ਕਰੀ ਜਾਂਦਾ, ਧਿਆਨ ਨਹੀਂ ਦੂਜੇ ਪਾਸੇ ਕਰਨੇ,
ਹੂੰ ਯਾਰ ਫਿਰ
ਹੱਦ ਹੋ ਗਈ ਆ। ਹਰ ਇੱਕ ਪਾਸਿਓਂ ਜਦੋਂ ਸਰਕਾਰ ਤੇ ਕੋਈ ਨਾ ਕੋਈ ਐਕਸ਼ਨ ਹੁੰਦਾ, ਜਾਂ ਕੋਈ ਨਸ਼ੇ ਵਾਲੇ ਚਾਰ ਫੜ ਲਓ, ਜਾਂ ਕਿਤੇ ਗੋਲੀ ਚੱਲ ਗਈ, ਜਾਂ ਕਿਤੇ ਕੁਛ ਹੋਣਾ।
ਹੂੰ ਹੂੰ
ਸਾਡਾ ਏਰੀਆ ਮਤਲਬ ਬਹੁਤ ਲੋਕਾਂ ਨੂੰ ਦੁੱਖ ਆ, ਭਾਵੇਂ ਦੂਰ ਦੂਰ ਪਿੰਡਾਂ 'ਚ ਬੈਠੇ ਆ ਨਾ, ਇੰਨਾ ਅਨਾਜ ਸੜਨਾ ਵੀ ਚੰਗੀ ਗੱਲ ਨਹੀਂ ਹੁੰਦੀ।
ਹੂੰ ਹੂੰ। ਯਾਰ ਬਜ਼ੁਰਗ ਰੋਂਦੇ ਝੱਲੇ ਨਹੀਂ ਜਾਂਦੇ।
ਤੇ ਉਹ ਧਿਆਨ ਹੁਣ ਚਾਰ ਦਿਨ ਇੱਧਰ ਹੋ ਜਾਣਾ।
ਹੂੰ।
ਇਹੀ ਫਾਇਰ ਬ੍ਰਿਗੇਡਾਂ ਚੰਗੀਆਂ ਰੱਖੀਆਂ ਹੁਣ, ਮੈਨੂੰ ਲੱਗਦਾ ਸਾਡੇ ਜੀਰੇ 'ਚ ਇੱਕ ਮਹੂ ਹੀ ਨਹੀਂ, ਘੱਟੋ ਘੱਟ ਦਸ ਪੰਜ ਪੰਜ ਸੱਤ ਸੱਤ ਇੱਥੇ ਦੋ ਚਾਹੀਦੀਆਂ ਨੇ ਮਖੂ ਬਲਾਕ 'ਚ, ਜੀਰੇ 'ਚ, ਪਰ ਨਹੀਂ।
ਇੱਕ ਹੀ ਆ। ਹੂੰ।
ਦੂਸਰਾ ਇਹ ਆ ਵੀ ਆਪਾਂ ਪਤਾ ਕੀ ਜ਼ਿਮੀਂਦਾਰ ਨੂੰ ਤੇ ਯਾਰ ਆਪ ਹੀ ਕਰਨਾ ਪੈਣਾ।
ਨਹੀਂ ਤੇ ਫਿਰ ਕਰਨਾ ਤਾਂ ਪੈਣਾ ਫਿਰ ਸਰਪੰਚ ਸਾਹਿਬ, ਮੇਰੀ ਗੱਲ ਤਾਂ ਸੁਣੋ, ਫਿਰ ਉਦੋਂ ਸਾਰਾ ਕੁਝ ਹੋ ਜਾਂਦਾ।
ਹਾਂ,
ਮੇਰੇ ਤਾਂ ਇਸ ਗੱਲ ਦਾ ਰੌਲਾ ਹੈ ਵੀ ਹੁਣ ਕਾਹਤੋਂ ਨਹੀਂ ਹੋਣਾ ਚਾਹੀਦਾ ਹੁਣ ਵੀ।
ਇਹ ਤੇ ਨਾ ਹੋਣਾ ਚਾਹੀਦਾ ਤੇ ਇਹ ਉਹ ਜਦੋਂ ਚੱਲਦੀ ਆ ਨਾ, ਜੇ ਉਦੋਂ ਸਮਝੇ ਸਮਝੇ। ਇੱਕ ਤੇ ਵੇਖੋ ਆਪ- ਆਪਣੇ ਕੋਲੇ ਦੋ ਹਜ਼ਾਰ ਲੀਟਰ ਦੀ ਟੈਂਕੀ ਉਹ ਸਪਰੇਅ ਵਾਲੀ, ਮੈਂ ਇਹਨਾਂ ਗੁਰਮੀਤ ਉਹਨਾਂ ਕਹਿੰਦਾ ਨਾ ਭਰ ਕੇ ਹੀ ਰੱਖੋ।
ਹੂੰ ਹੂੰ
ਹੁਣ ਅਸੀਂ ਤੂੜੀ ਬਣਾਉਣੀ ਨਾ, ਟੈਂਕੀ ਨਾਲ ਭਰ ਕੇ ਖਿਲਾਰਨੀ।
ਹੂੰ
ਚਲੋ ਮਾਲਕ ਵੇਖੋ ਉਹਦੇ ਅੱਗੇ ਜ਼ੋਰ ਨਹੀਂ ਡਾਢੇ ਅੱਗੇ, ਪਤਾ ਨਹੀਂ ਉਹਦਾ ਕੀ ਆ, ਕੋਈ ਵਡਿਆਈ ਨਹੀਂ, ਪਰ ਫੇਰ ਵੀ ਜਿੰਨਾ ਕੁ ਤੁਸੀਂ ਕਰ ਸਕਦੇ ਉਹਨਾਂ ਤਾਂ ਕਰੋ ਨਾ, ਉਹਨਾਂ ਜ਼ਰੂਰ ਕਰੋ।
ਨਹੀਂ। ਹੂੰ ਹੂੰ ਉਹਨਾਂ ਦਾ ਕਰੋ। ਹੂੰ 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 ਕਿਸੇ ਦੇ ਵੀ ਆ ਸਕਦੇ।
ਇੱਕ ਜਿਹਦੇ ਟਰੈਕਟਰ ਵਿਹਲੇ ਆ ਮਗਰ ਹਾਲ ਤਵੀਆਂ ਪਾਏ ਹੋਣ, ਕਿਸੇ ਦੇ ਵੀ ਕੰਮ ਆ ਸਕਦੇ ਆ। ਹਾਂ, ਇਹ ਚੀਜ਼ ਮਿੰਟ ਨਾ ਲਾਓ ਬਸ।
ਇੱਕ ਮਿੰਟ ਨਾ ਲਾਓ, ਜਦੋਂ ਅੱਗ ਦਾ ਪਤਾ ਲੱਗਦਾ ਜਦੇ ਤੁਰ ਪਓ ਆਪਦਾ।
ਹੂੰ, ਸਾਡੇ ਲੱਗੀ ਸੀ ਇੱਕ ਵਾਰੀ, ਤਿੰਨ ਚਾਰ ਸਾਲ ਹੋ ਗਏ ਆ, ਤੇ ਉਦੋਂ ਆਪਾਂ ਫੋਰ ਵੀਲ ਟਰੈਕਟਰ ਉਹ ਲਿਆ ਹੀ ਸੀਗਾ।
ਹੂੰ ਹੂੰ ਕਈ ਜ਼ਿਮੀਂਦਾਰ ਵੀਰ ਤੋਂ ਡਰਦੇ ਵੀ ਆ ਨਾ।
ਸਤਾਰਾਂ ਦੀ ਗੱਲ ਆ, ਸਤਾਰਾਂ ਕਿ ਅਠਾਰਾਂ ਦੀ ਗੱਲ ਆ।
ਹੂੰ
ਉਹ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਨਾ ਗਰਾਹੀ ਕਰਾਉਂਦੇ ਸੀ ਬਾਬਿਆਂ ਨਾਲ, ਟਰੈਕਟਰ ਦੇ ਮਗਰ ਹਲ ਪਾਏ ਸੀ ਕੁਦਰਤੀ, ਜਾ ਕੇ ਮੈਂ ਸੁੱਟਤਾ ਹਲ ਖਿਲਾਰ ਕੇ।
ਹੂੰ ਹੂੰ
ਉਦੋਂ ਨੂੰ ਕੁਦਰਤੀ ਇਹ ਆਪਣੇ ਨਾਲ ਨਹੀਂ ਮਤਲਬ ਬੁਝਾਉਣਾ ਬੁਝਣੀ, ਜਦੋਂ ਅੱਗੋਂ ਪੈਲੀ ਵਗ ਗਈ ਤੇ ਕੁਦਰਤੀ ਹਵਾ ਵੀ ਰੁਕ ਗਈ, ਐ ਦੂਜੇ ਪਾਸੇ ਨੂੰ ਹੋ ਗਈ।
ਹੂੰ ਹੂੰ ਦੂਜੇ ਪਾਸੇ ਹੋ ਗਏ।
ਉਹਨਾਂ ਬੰਦਿਆਂ ਨੇ ਠੇਕੇ ਤੇ ਜ਼ਮੀਨ ਲਈ ਹੋਈ ਸੀ ਪੰਜ ਕਿੱਲੇ, ਤੇ ਉਹ ਉਦੋਂ ਦੇ ਨਾਲ ਗਰਾਹੀ ਬਾਬਾ ਜੀ ਦੋ ਬੋਰੇ ਵੱਡੇ ਭਰਾਉਂਦੇ ਆ
ਹੂੰ ਵੀ ਹਾਂ ਵੀ ਕਣਕ ਬਚ ਗਈ।
ਵੀ ਸਾਡੀ ਕਣਕ ਬਚਾਤੀ ਤੁਸੀਂ, ਜੇ ਗਰਾਹੀ ਕਰਦੇ ਨਾ ਇਹ ਹੁੰਦੇ ਤੇ ਨਾ ਕਿਸੇ ਨੇ ਭੱਜ ਕੇ ਆਉਣਾ ਸੀ ਤੇ ਨਾ ਸਾਡਾ ਆ ਜਿਹੜੀ ਕਣਕ ਹੀ ਬਚਣੀ। ਸਾਢੇ ਪੰਜ ਕਿੱਲੇ ਥਾਂ ਠੇਕੇ ਤੇ ਲਿਆ, ਬਚ ਗਿਆ ਵਿਚਾਰਿਆਂ ਦਾ।
ਇਹ ਵੀ ਮਹਾਰਾਜ ਹੀ ਵਿਧੀ ਬਣਾਉਂਦਾ।
ਹਾਂ, ਇਹ ਵਿਧੀ, ਪਰ ਉਹ ਸੰਦ ਜਿਹਦੇ ਵਿਹਲੇ ਆ ਨਾ, ਉਹ ਆ ਚਾਰ ਦਿਨ ਹੋਰ ਪਾ ਕੇ ਰੱਖੀਏ ਟੈਂਕੀਆਂ ਆਪਣੇ ਕੋਲ ਸਾਰਿਆਂ ਕੋਲ ਸਪਰੇਅ ਵਾਲੀਆਂ ਭਰ ਕੇ ਰੱਖੀਏ ਨਾ, ਜਦੋਂ ਫਿਰ ਜ਼ਿਆਦਾ ਚੱਲ ਪੈਂਦਾ ਨਾ, ਜਦੋਂ ਖਿੱਲਰ ਗਈ ਉਦੋਂ ਨਹੀਂ ਸੂਤ ਆਉਂਦੀ।
ਹੂੰ ਸਭ ਕੋਲੇ ਆਪਣੇ ਕੋਲ। ਹੂੰ ਨਹੀਂ ਆਉਣੀ ਇੱਕ ਵਾਰੀ।
ਹੂੰ, ਉਦੋਂ ਤੇ ਕਿਤੇ ਨਹਿਰ ਆਊ, ਵੱਡਾ ਹਾਈਵੇ ਆਊ, ਉੱਥੇ ਰੁਕਦੀ ਆ।
ਹਾਂ,
ਆ ਵੀ ਹਾਈਵੇ ਤੇ ਰੁਕੀ ਆ, ਮਖੂ ਜੀਰਾ ਹਾਈਵੇ ਤੇ ਇੱਥੇ ਆ ਕੇ ਰੁਕੀ, ਉਸ ਤਰ੍ਹਾਂ ਤੇ ਨਹੀਂ ਅੱਗ ਬੁਝੀ, ਚੱਲੀ ਗਈ ਆਵੇ।
ਅੱਛਾ, ਚੱਲੀ ਗਈ ਉਦੋਂ।
ਤੂੰ ਜਾਣਾ ਤਰਨਤਾਰਨ ਨੂੰ ਵੇਖ ਲਈ, ਰੋਡ ਨਾਲ ਆ ਕੇ ਲੱਗ ਕੇ ਬੁਝੀ ਆ, ਕਿਉਂਕਿ ਦਰਖਤ ਆ ਗਏ।
ਤੇ ਫਿਰ ਉਹਦਾ ਧੂੰਆਂ ਕਿ- ਕਿਵੇਂ ਜ਼ਿਮੀਂਦਾਰਾਂ ਨੇ ਸੁੰਘ ਲਿਆ ਸਾਰਾ ਧੂੰਆਂ, ਜਾਣ ਤਾਂ ਨਹੀਂ ਦਿੱਤਾ ਗਾਂਹ ਕਿਤੇ?
ਨਹੀਂ, ਉਹ ਉਹ ਮਤਲਬ ਹੋਣ ਵਾਲਾ ਗਿਆ ਹੀ ਨਹੀਂ, ਉਹ ਤਾਂ ਪਾਕਿਸਤਾਨ ਨੂੰ ਗਿਆ, ਇੱਧਰ ਚਲੇ ਗਿਆ, ਉੱਧਰ ਦਿੱਲੀ ਨਹੀਂ ਗਿਆ ਉਹ।
ਉਹ ਇੱਧਰ ਚਲੇ ਗਿਆ। ਓਏ ਹੋਏ ਹੋਏ, ਉਹ ਤਾਂ ਹੀ ਮੈਂ ਵੀ ਕਹਾਂ ਨਾ, ਮੈਂ ਕਿਹਾ ਹਾਂ
ਹੂੰ, ਤਾਈਓ ਤਾਂ ਕੋਈ ਆਇਆ ਹੀ ਨਹੀਂਗਾ ਪਤਾ ਲੈਣ ਵੀ ਭਾਈ ਇੰਨਾ ਏਰੀਆ ਸੜ ਗਿਆ, ਇੰਨੀ ਕਣਕ ਸੜ ਗਈ, ਕੋਈ ਆਇਆ ਸਰਕਾਰ ਵਾਲਾ?
ਕੋਈ ਵੀ ਨਹੀਂ ਆਇਆ ਯਾਰ,
ਉਹ ਆਂਦੇ ਜੋ ਸਾਡੇ ਧੂੰਆਂ ਹੀ ਨਹੀਂ ਗਿਆ, ਉਹ ਤਾਂ ਗਿਆ ਪਾਕਿਸਤਾਨ ਨੂੰ।
ਹਵਾ ਇੱਧਰ ਦੀ ਹੋਣੀ।
ਹਾਂ, ਤੇ ਪਾਕਿਸਤਾਨ ਉਹ ਨਹੀਂ ਆ ਸਕਦੇ, ਅੱਗੇ ਤਾਰ ਲੱਗੀ।
ਹੂੰ
ਇਹ ਚੀਜ਼ ਆ ਨਾ।
ਬੜੀ ਮਾੜੀ ਗੱਲ ਹੈ ਯਾਰ।
ਚਲੋ ਕੋਈ ਨਹੀਂ, ਮਾਲਕ ਰਾਖਾ ਜ਼ਿਮੀਂਦਾਰ ਦਾ, ਠੀਕ ਆ। ਪੰਜਾਬ ਦਾ ਤੇ ਕਿਸਾਨ ਦਾ ਦੋਵਾਂ ਦਾ, ਇਹਨਾਂ ਨੂੰ ਬਹੁਤ ਕੁਝ ਮਾਰਨ ਨੂੰ ਫਿਰਦੇ ਹੀ, ਤੇ ਦੋਵਾਂ ਦਾ ਹੀ ਰੱਬ ਰਾਖਾ ਹੀ।
ਹੂੰ ਆਪਾਂ ਤੁਰੇ ਉਹਦੇ ਸਿਰ ਤੇ ਹੀ ਫਿਰਦੇ ਹਾਂ।
ਹਾਂ, ਇਹ ਤੂੰ ਕੱਢ ਕੇ ਵੇਖ ਲਈ, ਜਿਹੜੇ ਮਰਜ਼ੀ ਸਿਆਣੇ ਭਾਵੇਂ ਪਾਰਟੀਆਂ ਬਣਾ ਲੈਣ ਕਰ ਲੈਣ, ਭਾਵੇਂ ਪਾਰਟੀ ਆਪਦੀ ਨੂੰ ਮਾਰ ਲੈਣ, ਰਾਖਾ ਉਹੀ ਮਾਲਕ।
ਹੂੰ
ਮੈਂ ਨਾ ਹੁਣ ਕੈਨੇਡਾ ਦਾ ਸਵਾਦ ਵੇਖ ਹੀ ਲਿਆ ਆਪਾਂ, ਤੇ ਕੈਨੇਡਾ ਤੋਂ ਕੀ ਆ, ਉੱਥੇ ਰੋਂਦੇ ਆ ਨਾ।
ਹੂੰ ਹੂੰ
ਮੈਂ ਪਹਿਲਾਂ ਆਂਹਦਾ ਹੁੰਦਾ ਸੀ, ਮੈਂ ਕਿਹਾ ਯਾਰ ਇਹ ਤੁਹਾਡੇ ਉੱਥੋਂ ਕੈਨੇਡਾ ਫੋਨ ਆਉਣਾ, ਤੁਹਾਡੇ ਪਾਣੀ ਮੁੱਕ ਜਾਣੇ ਆਏ ਆ ਜੋ ਆ।
ਹੂੰ
ਉਹ ਮੈਂ ਕਿਹਾ ਇਹ ਬਾਬੇ ਨਾਨਕ ਦੀ ਧਰਤੀ ਆ ਭਾਊ,
ਹੂੰ।
ਇੱਥੇ ਕੱਖ ਨਹੀਂ ਮੁੱਕਣਾ, ਜਿੱਥੇ ਅਕਾਲ ਪੁਰਖ ਆਪ ਦਸਾਂ ਜਾਮਿਆਂ 'ਚ ਆ ਕੇ
ਹੂੰ
ਲੋਕਾਂ ਨੂੰ ਸਮਝਾ ਕੇ, ਅਕਾਲ ਪੁਰਖ ਸੀਗਾ ਬਾਬਾ ਨਾਨਕ ਤੋਂ ਲੈ ਕੇ ਦਸਮ ਪਾਤਸ਼ਾਹ ਤੱਕ ਆਪ ਰੂਪ।
ਹਾਂ ਹੂੰ ਹੂੰ
ਤੇ ਮੈਂ ਕਿਹਾ ਇੱਥੇ ਪਾਣੀ ਕਿਵੇਂ ਮੁੱਕੂ ਓਏ? ਪਤਾ ਨਹੀਂ ਕਿੱਡੀ ਕੁ ਪਵਿੱਤਰ ਧਰਤੀ ਆ ਜਿੱਥੇ ਆਪ ਗੁਰੂ ਸਾਹਿਬ ਆਏ, ਠੀਕ ਹੈ, ਜਿੱਥੇ ਬਾਣੀ ਆਪ ਆ ਕੇ ਰਚੀ।
ਸਹੀ ਗੱਲ ਆ। ਜੇ ਇੱਥੇ ਮੁੱਕ ਗਿਆ ਤਾਂ ਵਰਲਡ ਲੈਵਲ ਤੇ ਮੁੱਕ ਗਿਆ।
ਫੇਰ ਦੁਨੀਆ 'ਚ ਨਹੀਂ ਰਹਿੰਦਾ, ਜਿੰਨੇ ਮਰਜ਼ੀ ਸਾਂਭੀ ਫਿਰਨਾ, ਪਾਣੀ ਸਾਂਭਿਆ ਨਹੀਂ ਰਹਿਣਗੇ।
ਹੂੰ ਫਿਰ ਤਾਂ ਸਾਰੇ ਕਿਤੇ ਮੁੱਕ ਗਿਆ। ਇਹ ਤਾਂ ਵਾਹਿਗੁਰੂ ਮਹਾਰਾਜ ਆਪ ਹੀ।
ਹਾਂ, ਆਪ ਹੀ ਉਹਦੀ ਰਜ਼ਾ ਹੋਵੇ ਤੇ ਉਹ ਨਾ ਉਹਦੀ ਰਜ਼ਾ ਹੋਵੇ ਤੇ ਸਵੇਰੇ ਝਰਨੇ ਚੱਲ ਸਕਦੇ ਇੱਥੋਂ।
ਹੂੰ ਹੂੰ ਹੂੰ
ਸਾਡੀ ਸੰਭਾਲ 'ਚ ਹੀ ਇੰਨਾ ਕੁ ਟੋਇਆ ਮਾਰਿਆ ਪਾਣੀ ਨਿਕਲਦਾ।
ਨਿਕਲਦਾ ਸੀ, ਸੇਮ ਆਪਣੇ ਸੀ।
ਹਾਂ, ਗਲਾਸ ਨਾ ਇਹ ਪੱਟ ਕੇ ਮਿੱਟੀ ਪਾਣੀ ਕੱਢਣਾ, ਤੇ ਇਹਦਾ ਕੀ ਪਤਾ ਫੇਰ ਕਿੱਦਣ ਚੱਲ ਪਊ।
ਕੋਈ ਪਤਾ ਨਹੀਂ ਵਾਹਿਗੁਰੂ ਦੇ ਰੰਗਾਂ ਦਾ।
ਹੂੰ, ਚਲੋ ਬਾਕੀ ਮਾਲਕ ਦੀ ਖੇਡ ਆਪਾਂ।
ਲਈਏ ਆ ਗਿਆ ਅੱਜ ਆਪਾਂ ਤੇ ਵਿਆਹ ਜੇ ਸਾਨੂੰ ਅੱਜ ਲਈ ਆ ਗਿਆ।
ਹਾਂ ਠੀਕ ਆ। ਆਪ ਵੀਰੇ ਗੁੱਸਾ ਨਾ ਕਰਿਓ ਜੇ, ਇਹ ਤੇ ਜਿੰਨੀ ਕੁ ਮੱਤ ਬੁੱਧ ਰੱਬ ਨੇ ਬਖਸ਼ੀ ਆ ਨਾ, ਉਨੀ ਕੁ ਚੱਲ ਗੱਲ ਕਰ ਲਈਦੀ ਆ।
ਹਾਂ ਹੂੰ
ਹੈ ਅਸੀਂ ਵੀ ਜ਼ਿਮੀਂਦਾਰ ਆ, ਕਾਹਲੀ ਅਸੀਂ ਵੀ ਕਰਦੇ ਆ, ਤੇ ਪਰ ਆਪਾਂ ਸਾਰੇ ਪੰਜ ਸੱਤ ਦਿਨ ਮੈਂ ਇਹੀ ਗੱਲ ਸੋਚਦਾ, ਹੁਣ ਅਸੀਂ ਤੂੜੀ ਅਜੇ ਮੈਂ ਇਹਨਾਂ ਨੂੰ ਕਿਹਾ ਵੀ ਆਪਾਂ ਘੱਟੋ ਘੱਟ ਸਾਡੇ ਅੱਜ ਕਣਕਾਂ ਖਤਮ ਹੋ ਗਈਆਂ ਬਿਲਕੁਲ।
ਕਰ ਜਾਂਦੇ ਹਾਂ ਐਂਡ ਤੇ। ਹੂੰ ਵੱਡੀਆਂ ਵੀ
ਗੁਰਮੀਤ ਨੂੰ ਮੈਂ ਕਿਹਾ ਵੀਰ ਸ਼ੁੱਕਰਵਾਰ ਨੂੰ ਲੱਗਾਂਗੇ ਯਾਰ ਅਜੇ ਵੀ, ਨਾਲੇ ਤੇਲ ਵੱਧ ਬਚਾਈਏ, ਨਾਲੇ ਚੰਗਿਆੜੇ ਕੋਈ ਫਾਇਦਾ ਨਹੀਂ,
ਹੂੰ ਠੰਡੇ ਮਤੇ ਨਾਲ ਹੁਣ ਜਦੋਂ ਲਾਂਗਾ ਵਿਆਹ ਮਰੁੰਡਾ ਬਣ ਜਾਣਾ।
ਹੋਰ ਆਰਾਮ ਨਾਲ ਹੋ ਜਾਊਗਾ, ਕੋਈ ਗੱਲ ਨਹੀਂ।
ਹੂੰ
ਤੇ ਕੋਈ ਨਹੀਂ,
ਲਓ ਆਗਿਆ ਮੇਰਾ ਵੀਰ, ਅਸੀਂ ਵੀ ਗਾਂਹ ਨੂੰ ਚੱਲੀਏ, ਸਰਪੰਚ ਸਾਹਿਬ ਤੋਂ ਚਾਹ ਛਕ ਲਈ ਆ, ਨਾਲੇ ਦੋ ਗੱਲਾਂ ਸੁਣ ਲਈਆਂ ਤੇ
ਆ ਠੀਕ ਆ ਜੀ, ਧੰਨਵਾਦ ਤੁਹਾਡਾ ਵੀ, ਸਾਰੇ ਵੀਰਾਂ ਦਾ ਧੰਨਵਾਦ।
ਤੁਹਾਨੂੰ ਵੀ ਸੁਣਾਤੀਆਂ ਨੇ।
ਆ
ਤੇ ਦਓ ਆਗਿਆ। ਚੰਗਾ ਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ ਬਾਊ ਜੀ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।